ਮਿੱਤਰੋ, ਸੱਜਣ ਲੱਭ ਲਿਆ ਤੁਹਾਡੇ ਵਾਸਤੇ, ਬਾਹਲੀਆਂ ਘੈਂਟ ਘੈਂਟ ਟਰਾਲੀਆਂ ਬਾਈ ਵੇਚਦਾ ਹੈ। ਤੇ ਬਾਈ ਇਹਦਾ ਕੀ ਸਾਈਜ਼ ਆ ਸੋਹਣੀ, ਮੈਨੂੰ ਐ ਦੱਸ।
14 7 ਆ ਵੀਰੇ ਦਾ।
14 ਬਾਈ 7 ਇਹਦਾ ਸਾਈਜ਼ ਆ।
ਹਾਂਜੀ।
ਤੇ ਬਾਈ ਇਹਦੀ ਗਾਰੰਟੀ ਕਿੰਨੀ ਹੁੰਦੀ ਆ ਪੇਂਟ ਪੂੰਟ ਦੀ?
ਇਹਦੀ 5 ਸਾਲ ਦੀ ਗਾਰੰਟੀ ਹੈ ਜੀ।
5 ਸਾਲ ਦੀ ਪੇਂਟ ਦੀ ਗਾਰੰਟੀ ਹੈ।
ਹਾਂਜੀ।
ਤੇ ਜੇ ਕੋਈ ਸੱਜਣ ਅੰਦਰ ਲਾਉਂਦਾ, ਫਿਰ ਤੁਸੀਂ 20 ਸਾਲ ਦੀ ਵੀ ਗਾਰੰਟੀ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਮੈਨੂੰ ਐ ਦੱਸ ਬਾਈ, ਬੈੱਡ ਸਮੇਤ ਸਾਰਾ ਕੁਝ ਆਈ ਜੇ ਕਿਸੇ ਸੱਜਣ ਨੇ ਲਿਜਾਣੀ ਹੋਈ, ਕੀ ਕੀ ਡਿਮਾਂਡ ਰੱਖੀ ਆ?
ਹਾਂਜੀ। ਇਹ ਟਾਟਾ ਸੇਲ 'ਚ ਤਿਆਰ ਹੋਇਆ ਹੋਇਆ ਜੀ।
ਅੱਛਾ।
ਇਹ 33 34 ਕੁਇੰਟਲ ਦਾ 14 7, ਇਹ ਦੇਖੋ ਸੇਲ।
ਠੀਕ ਹੈ ਜੀ। ਹਾਂ।
ਇਹ ਦੇ ਦਾਂਗੇ ਆਪਾਂ 2,90,000 ਦਾ ਟਰੇਲਾ।
2,90,000 ਦਾ। ਸਾਈਜ਼ ਹੈਗਾ 14 ਫੁੱਟੀ।
ਹਾਂਜੀ ਹਾਂਜੀ
ਲੈ ਮਿੱਤਰੋ, 14 ਫੁੱਟੀ 2,90,000 ਦੀ, ਇਸੇ ਤਰ੍ਹਾਂ ਜਮੀ ਰੈਡੀ ਕੀਤੀ ਹੋਈ।
ਹਾਂਜੀ।
ਤੇ ਬਈ ਜਿਹੜਾ ਆਹ ਖੜਾ
ਜੇ ਇਸੇ ਰੇਟ 'ਚ ਲੈਣਾ ਹੈ, 16 7 290 ਦਾ ਜੀ।
ਹੈਂ, ਇਹ 14 ਫੁੱਟੀ 290 ਦੀ, ਇਹ 16 ਫੁੱਟੀ 290 ਦੀ।
ਦੋ। ਹਾਂਜੀ ਹਾਂਜੀ, ਇਹਦਾ ਵੀ ਵਜਨ ਵੀ 33 ਕੁਇੰਟਲ ਆ, ਉਹਦਾ ਵਜਨ ਵੀ 33 ਕੁਇੰਟਲ ਆ ਜੀ।
ਇਹਦਾ ਬੈੱਡ ਵੀ ਉੱਚਾ ਬਾਈ ਫਿਰ।
ਇਹ ਹਾਂਜੀ ਹਾਂਜੀ, ਇਹਦਾ 4 ਫੁੱਟਾ ਬੈੱਡ ਆ ਜੀ।
ਬਾਈ ਦੇਖਿਓ ਪ੍ਰਗਟ, ਟਰੱਕ ਜਿੱਡੀ ਟਰਾਲੀ 2,90,000 ਦੀ। ਲੈ ਆਹ ਦੇਖੋ, 2,90,000 ਦੀ ਟਰਾਲੀ। ਤੇ ਬਾਈ ਮੈਨੂੰ ਇਹ ਦੱਸ, ਤੇ ਇਹਦੀ ਵੀ ਪੂਰੀ ਫੁੱਲ ਗਾਰੰਟੀ ਆ?
ਹਾਂਜੀ, ਫੁੱਲ ਗਰੰਟੀ ਹੈ ਜੀ, ਜਿਵੇਂ ਮਰਜ਼ੀ ਆਲੂ।
ਅੱਛਾ, ਸਾਈਜ਼ ਹੈਗਾ 16 ਫੁੱਟ, ਰੇਟ ਹੈਗਾ 2,90,000।
ਹਾਂਜੀ, 16 7। ਹਾਂਜੀ ਹਾਂਜੀ, ਜਾਜੀ ਫਰਸ਼ ਆ ਜੀ ਸਾਰਿਆਂ ਨੂੰ, ਆਲ ਟਰੇਲਿਆਂ ਨੂੰ ਜਿੰਨੇ ਵੀ ਹੈਗੇ।
ਇਹਨਾਂ 'ਚ ਫਰਸ਼ ਕਿਹੜਾ ਲਾਉਣੇ ਹੋ ਤੁਸੀਂ? ਸਾਰੀਆਂ ਟਰਾਲੀਆਂ 'ਚ ਜਾਜੀ ਫਰਸ਼ ਲਾ ਕੇ ਵੇਚਦੇ ਆ।
ਹਾਂਜੀ ਹਾਂਜੀ ਹਾਂਜੀ।
ਓਕੇ ਬਾਈ, ਜਿਹੜੀ ਆਹ ਖੜੀ ਆ, ਆਹ ਕੀ ਸਾਈਜ਼ ਆ?
ਇਹ 13 6.5 ਹੈ ਜੀ।
13 6.5।
ਹਾਂਜੀ,
ਠੀਕ ਹੈ। ਤੇ ਇਹ ਆਪਾਂ ਕਿੰਨੇ ਤੇ ਲਾਉਣੀ ਆ?
ਇਹ 2,20,000 ਦੀ ਹੈ ਜੀ।
2,20,000 ਦੀ।
ਹਾਂਜੀ ਹਾਂਜੀ, ਇਹਨੂੰ ਸਿੰਗਲ ਆ।
ਇਹਨੂੰ ਤਾਂ ਹੈਗਾ ਸਿੰਗਲ ਜੈਕ, ਇਹਨੂੰ ਡਬਲ ਜੈਕ ਆ।
ਹਾਂਜੀ, 16 ਨੂੰ 14 ਨੂੰ ਡਬਲ ਆ।
ਲੈ ਬਾਈ ਪ੍ਰਗਟ, ਇਹ ਦੋਨੇ ਟਰਾਲੀਆਂ ਨੂੰ 14 ਫੁੱਟੀ ਤੇ 16 ਫੁੱਟੀ ਨੂੰ ਡਬਲ ਡਬਲ ਜੈਕ ਹੈ। ਰੇਟ ਹੈਗਾ 2,90,000।
ਹਾਂਜੀ, ਚਾਹੇ 16 ਲੈ ਲਓ ਚਾਹੇ 14 ਲੈ ਲਓ।
ਠੀਕ ਹੈ।
ਹਾਂਜੀ, ਆਦੋ ਮਾਜਰਾ ਜੀ,
ਤੇ ਪਿੰਡ ਕਿਹੜਾ ਵੀ ਇਹ? ਪਿੰਡ ਆਦੋ ਮਾਜਰਾ, ਡਿਸਟ੍ਰਿਕਟ ਅੰਬਾਲਾ ਪੈ ਜਾਂਦਾ। ਨਾਂ ਬਾਈ ਦਾ ਸੋਹਣਾ, ਨੰਬਰ ਬਾਈ ਦਾ ਸਕਰੀਨ ਤੇ ਹੈ, ਹੁਣੀ ਫੋਨ ਲਾ ਲਓ। ਜੇ ਤੁਸੀਂ ਨਹੀਂ ਆ ਸਕਦੇ, ਬਾਈ ਤੁਹਾਡੇ ਘਰੇ ਵੀ ਭੇਜ ਦੂ ਯਾਰ, ਗੱਡੀ ਵੀ ਇੱਥੋਂ ਕਰਾ ਕੇ ਦੇ ਦੂ।
ਆਨਲਾਈਨ ਵੀ ਭੇਜ ਦਾਂਗੇ। ਹਾਂਜੀ।
ਕਰੋ ਸੰਪਰਕ।